ਬੇਨਤੀਆਂ ਸੁਣ ਕੇ ਆਏ ਹੋ, ਤੇ ਜਦੋਂ ਮੈਂ ਆਪਦੇ ਚਰਨ ਛੱਡ ਦਿੱਤੇ ਤੇ ਤੁਸੀਂ ਅੱਗੇ ਚੱਲ ਜਾਣਾ। ਮੇਰਾ ਪਿਆਰ ਅਜੇ ਫਿੱਕਾ, ਮੈਨੂੰ ਰੱਜ ਲੈਣ ਦਿਓ ਮਹਾਰਾਜ, ਰੱਜ ਲੈਣ ਦਿਓ। ਤੇ ਗੁਰੂ ਸਾਹਿਬ ਜੀ ਉਹਨੂੰ ਵੀ ਹੁਕਮ ਕਰਦੇ, ਇਹ ਸੈਦਿਆ ਦਾਸਾਂ ਬੇੜੀ ਕੀਹਦੀ ਆ? ਕਹਿੰਦਾ ਮਹਾਰਾਜ ਇਹ ਤੁਹਾਡੀ ਬੇੜੀ ਆ, ਇਹ ਤੁਹਾਡੀ ਬਖਸ਼ਿਸ਼ ਹੈ, ਤੁਹਾਡੀ ਰਹਿਮਤ ਹੈ। ਤੇ ਗੁਰੂ ਮਹਾਰਾਜ ਕਹਿੰਦੇ ਵੀ ਸਾਡੀ ਬੇੜੀ ਆ ਨਾ, ਤੇ ਸਾਨੂੰ ਅੱਜ ਸੈਰ ਕਰਾ ਇਹਦੇ ਵਿੱਚ, ਸੈਰ, ਅਸੀਂ ਦਰਿਆ ਦੀ ਸੈਰ ਕਰਨੀ ਆ। ਬਾਗੋ ਬਾਗ ਹੋ ਗਿਆ, ਪਾਟਾ ਦਾ ਖੇਸ ਸੀ ਉਹ ਝਾੜ ਕੇ ਫੱਟਿਆਂ ਤੇ ਵਿਛਾ ਦਿੱਤਾ। ਗੁਰੂ ਸਾਹਿਬ ਜੀ ਬਿਰਾਜਮਾਨ ਹੋ ਗਏ, ਨਾਲ ਸਿੰਘ ਗੁਰੂ ਮਹਾਰਾਜ ਦੇ ਵੀ ਉਹ ਵੀ ਚੜ੍ਹ ਕੇ ਬਿਰਾਜਮਾਨ ਹੋ ਗਏ। ਅੱਜ ਬੇੜੀ ਨੂੰ ਚੱਪੂ ਮਾਰਿਆ ਤੇ ਅੱਧ ਵਿੱਚ ਲੈ ਗਿਆ। ਜਦੋਂ ਅੱਧ ਦਰਿਆਏ ਬੇੜੀ ਗਈ ਤੇ ਮਨ ਵਿੱਚ ਲਾਲਚ ਆ ਗਿਆ। ਲਾਲਚ, ਲਾਲਚ ਇਹ ਨਹੀਂ ਸਾਡੇ ਵਰਗਾ ਨਹੀਂ ਵੀ ਅੱਜ ਮੈਂ ਗੁਰੂ ਤੋਂ ਮੰਗਣਾ ਮੈਨੂੰ ਕੋਠੀਆਂ ਦੇ ਦੇ, ਕਾਰਾਂ ਦੇ ਦੇ, ਬਖਸ਼ਿਸ਼। ਲਾਲਚ ਇਹ ਆਇਆ ਕਿ ਮਨਾ ਬੇੜੀ ਕੰਢੇ ਤੇ ਨਾ ਲਾ ਦੀਂ, ਜਦੋਂ ਕੰਢੇ ਤੇ ਲੱਗ ਗਈ ਬੇੜੀ ਤੇ ਗੁਰੂ ਸਾਹਿਬ ਜੀ ਉੱਤਰ ਜਾਣਗੇ, ਤੇਰੀ ਸੇਵਾ ਫਿੱਕੀ ਪੈ ਜੂ। ਕਰ ਲੈ ਸੇਵਾ ਜਿੰਨੀ ਹੁੰਦੀ, ਅੱਜ ਕਦੀ ਚੜ੍ਹਦੇ ਨੂੰ, ਕਦੀ ਲਹਿੰਦੇ ਨੂੰ, ਕਦੀ ਡੂੰਘਿਆਂ ਪਾਣੀਆਂ 'ਚ। ਜਿਵੇਂ ਗੁਰੂ ਸਾਹਿਬ ਜੀ ਨੂੰ ਉਹ ਸੈਦਾ ਮਲਾਹ ਸੈਰ ਕਰਾ ਰਿਹਾ, ਉਸ ਵੇਲੇ ਦੀ ਕਹਾਣੀ ਕਵਿਤਾ ਵਿੱਚ ਨਾਲ ਦੇ ਸਾਥੀ ਕਿਉਂ ਕਹਿ ਰਹੇ।
ਗੁਰੂ ਦਸਵੇਂ ਦੇ ਕੀਤੇ ਜਾਂ ਦਰਸ ਸਿੱਖ ਨੇ, ਭਰ ਦਿੱਤੇ ਸੀ ਭੰਡਾਰ ਗੁਰੂ ਪਹਿਲੀ ਦਿੱਖ ਨੇ, ਭਰ ਦਿੱਤੇ ਸੀ ਭੰਡਾਰ ਗੁਰੂ ਪਹਿਲੀ ਦਿੱਖ ਨੇ।
ਓ ਸੋਹਣੇ ਸਤਿਗੁਰਾਂ ਦੇ ਚਰਨਾਂ ਤੇ ਸਿਰ ਧਰਦਾ, ਮਾਰੇ ਚੱਪੂ ਪਿਆਰ ਨਾਲ ਸੇਵਾ ਕਰਦਾ, ਮਾਰੇ ਚੱਪੂ ਪਿਆਰ ਨਾਲ ਸੇਵਾ ਕਰਦਾ।
ਗੁਰੂ ਦਸਵੇਂ ਦੇ ਕੀਤੇ ਜਾਂ ਦਰਸ ਸਿੱਖ ਨੇ, ਭਰ ਦਿੱਤੇ ਸੀ ਭੰਡਾਰ ਗੁਰੂ ਪਹਿਲੀ ਦਿੱਖ ਨੇ, ਭਰ ਦਿੱਤੇ ਸੀ ਭੰਡਾਰ ਗੁਰੂ ਪਹਿਲੀ ਦਿੱਖ ਨੇ।
ਸੋਹਣੇ ਸਤਿਗੁਰਾਂ ਦੇ ਚਰਨਾਂ ਤੇ ਸਿਰ ਧਰਦਾ, ਮਾਰੇ ਚੱਪੂ ਪਿਆਰ ਨਾਲ ਸੇਵਾ ਕਰਦਾ, ਮਾਰੇ ਚੱਪੂ ਪਿਆਰ ਨਾਲ ਸੇਵਾ ਕਰਦਾ।
ਜਿਵੇਂ ਤੱਕਦੀ ਚਕੋਰ ਅੱਖਾਂ ਨਾਲ ਚੰਦ ਨੂੰ, ਜਿਵੇਂ ਤੱਕਦੀ ਜਿਵੇਂ ਤੱਕਦੀ ਚਕੋਰ ਅੱਖਾਂ ਨਾਲ ਚੰਦ ਨੂੰ, ਉਵੇਂ ਭਿੱਜਿਆ ਪਿਆਰ ਵਿੱਚ ਮਾਣੇ ਨੰਦ ਨੂੰ, ਉਵੇਂ ਭਿੱਜਿਆ ਪਿਆਰ ਵਿੱਚ ਮਾਣੇ ਨੰਦ ਨੂੰ।
ਜੀ। ਓ ਮੇਰਾ ਸੱਚਾ ਗੁਰੂ ਸੇਵਕਾਂ ਦੇ ਦੁੱਖ ਹਰਦਾ, ਮਾਰੇ ਚੱਪੂ ਪਿਆਰ ਨਾਲ ਸੇਵਾ ਕਰਦਾ, ਮਾਰੇ ਚੱਪੂ ਪਿਆਰ ਨਾਲ ਸੇਵਾ ਕਰਦਾ।
ਲੱਗੀ ਜਨਮਾਂ ਦੀ ਪਿਆਸ ਨੂੰ ਬੁਝਾਉਣ ਵਾਸਤੇ, ਮਾਰੇ ਚੱਪੂ ਤੇ ਬੇੜੀ ਨੂੰ ਚਲਾਵੇ ਆਸ ਤੇ, ਮਾਰੇ ਚੱਪੂ ਤੇ ਬੇੜੀ ਨੂੰ ਚਲਾਵੇ ਆਸ ਤੇ।
ਓ ਜਾਵੇ ਉਤਰ ਨਾ ਗੁਰੂ ਇਹ ਦਿਲ ਡਰਦਾ, ਜਾਵੇ ਉਤਰ ਨਾ, ਜਾਵੇ ਉਤਰ ਨਾ ਗੁਰੂ ਇਹ ਦਿਲ ਡਰਦਾ, ਮਾਰੇ ਚੱਪੂ ਪਿਆਰ ਨਾਲ ਸੇਵਾ ਕਰਦਾ, ਮਾਰੇ ਚੱਪੂ ਪਿਆਰ ਨਾਲ ਸੇਵਾ ਕਰਦਾ।
ਜੀ ਭਾਈ, ਕਿਤੇ ਡੂੰਘੀਆਂ ਵਹਿਣਾਂ ਚ ਬੇੜੀ ਨੂੰ ਲਿਜਾਵਦਾ, ਕਿਤੇ ਡੂੰਘੀਆਂ, ਕਿਤੇ ਡੂੰਘੀਆਂ ਵਹਿਣਾਂ ਚ ਬੇੜੀ ਨੂੰ ਲਿਜਾਵਦਾ, ਮੁਖੋਂ ਗੁਰੂ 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 ਗਾਈ ਜਾਵਦਾ, ਮੁਖੋਂ ਗੁਰੂ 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 ਗਾਈ ਜਾਵਦਾ।
ਓ ਅੱਜ ਮੇਰਾ ਨਹੀਂ ਦਰਸ਼ਨ ਨਾਲ ਮਨ ਭਰਦਾ, ਮਾਰੇ ਚੱਪੂ ਪਿਆਰ ਨਾਲ ਸੇਵਾ ਕਰਦਾ, ਮਾਰੇ ਚੱਪੂ ਪਿਆਰ ਨਾਲ ਸੇਵਾ ਕਰਦਾ।
ਬਾਜਾਂ ਵਾਲੇ ਗੁਰੂ ਅੱਜ ਹੋਏ ਨੇ ਦਿਆਲ ਜੀ, ਕੱਟ ਦੇਣਾ ਗੁਰਾਂ ਅੱਜ ਸਿੱਖ ਦਾ ਜੰਜਾਲ ਜੀ, ਕੱਟ ਦੇਣਾ ਗੁਰਾਂ ਅੱਜ ਸਿੱਖ ਦਾ ਜੰਜਾਲ ਜੀ।
ਓ ਗੁਰੂ ਮੇਰਾ ਵਾਲਾ ਹੱਥ ਸਿਰ ਉੱਤੇ ਧਰਦਾ, ਮਾਰੇ ਚੱਪੂ ਪਿਆਰ ਨਾਲ ਸੇਵਾ ਕਰਦਾ, ਮਾਰੇ ਚੱਪੂ ਪਿਆਰ ਨਾਲ ਸੇਵਾ ਕਰਦਾ।
ਜਾਵੇ ਵਿੱਚ ਜੀ ਪਿਆਰ ਸਮਾਂ ਝੱਟ ਬੀਤਦਾ, ਮੋਹ ਦਿਲ ਵਿੱਚ ਜਾਵੇ ਵੱਧਦਾ ਪ੍ਰੀਤ ਦਾ, ਮੋਹ ਦਿਲ ਵਿੱਚ ਜਾਵੇ ਵੱਧਦਾ ਪ੍ਰੀਤ ਦਾ।
ਓ ਰੱਖੇ ਆਸਰਾ ਜਹਾਨੋਂ ਸਿੱਖ ਉਹੀ ਤਰਦਾ, ਮਾਰੇ ਚੱਪੂ ਪਿਆਰ ਨਾਲ ਸੇਵਾ ਕਰਦਾ, ਮਾਰੇ ਚੱਪੂ ਪਿਆਰ ਨਾਲ ਸੇਵਾ ਕਰਦਾ।
ਭਾਈ ਦਇਆ ਸਿੰਘਾ ਮੁਖੋਂ ਆਖਿਆ ਪਿਆਰ ਨਾ, ਦਿਲ ਬਾਗੋ ਬਾਗ ਹੋਇਆ ਭਾਈ ਤੇਰੀ ਸੈਰ ਨਾ, ਦਿਲ ਬਾਗੋ ਬਾਗ ਹੋਇਆ ਭਾਈ ਤੇਰੀ ਸੈਰ ਨਾ।
ਓ ਸੋਨੂ ਨਾਲ ਹਰਦੀਪ ਤੇ ਜਜੂਕੇ ਤਰਦਾ, ਮਾਰੇ ਚੱਪੂ ਪਿਆਰ ਨਾਲ ਸੇਵਾ ਮਾਰੇ ਚੱਪੂ ਪਿਆਰ ਨਾਲ ਸੇਵਾ ਕਰਦਾ।
ਕਰਦਾ,
ਹਾਂ।
ਇਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਵਿੱਤਰ ਇਤਿਹਾਸ ਆਪਾਂ ਆਪ ਨਾਲ ਸਾਂਝਾ ਕਰੇ ਸਾਂ। ਗੁਰੂ ਬਖਸ਼ਿਸ਼ ਕਰਦਾ ਜੀ, ਰਹਿਮਤ ਕਰਦਾ ਹੈ। ਤੇਰਾ ਕੀਤਾ ਜਾਤੋ ਨਹੀਂ, ਮੈਨੂੰ ਜੋਗ ਕਤੋਈ, ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ, ਆਪੇ ਤਰਸ ਹੋਈ। ਤਰਸ ਪਿਆ ਮਿਹਰ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਰੇ ਹਰਿਆ। ਬਖਸ਼ਿਸ਼ ਹੋ ਗਈ ਜੀ। ਜਦੋਂ ਗੁਰੂ ਦੀ ਬਖਸ਼ਿਸ਼ ਹੋ ਜਾਵੇ ਤੇ ਸਿੱਖ ਤਰ ਜਾਂਦਾ ਹੈ। ਮਹਾਰਾਜ ਇੰਨੀ ਕੁ ਸੇਵਾ ਪ੍ਰਵਾਨ ਕਰ ਲੈਣਾ ਆਪਣੇ ਦਰ ਤੇ। ਬੇਅੰਤ ਸੰਗਤਾਂ ਵੱਲੋਂ, ਬੇਅੰਤ ਆਏ ਪਤਵੰਤਿਆਂ ਵੱਲੋਂ, ਮਹਾਂਪੁਰਖਾਂ ਵੱਲੋਂ ਦਾਸ ਦਾ ਸਨਮਾਨ ਕੀਤਾ ਗਿਆ ਹੈ, ਬਖਸ਼ਿਸ਼ ਮਿਲੀ ਹੈ। ਗੁਰੂ ਰਹਿਮਤ ਕਰੇ। ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਹਾਂ, ਮਹਾਂਪੁਰਖਾਂ ਦਾ ਧੰਨਵਾਦ ਕਰਦਾ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਕਰਦਾ ਹਾਂ। ਮਹਾਰਾਜ ਕਿਰਪਾ ਕਰਨ, ਫੇਰ ਸਮਾਂ ਮਿਲੂਗਾ ਤੇ ਇਸ ਤੋਂ ਅੱਗੇ ਆਪ ਦੇ ਨਾਲ ਇਤਿਹਾਸ ਦੀ ਸਾਂਝ ਬਣਾਈ ਜਾਵੇਗੀ। ਗੁਰੂ ਕਿਰਪਾ ਕਰੇ। ਸੰਗਤ ਕਰਨੀ ਚਾਹੀਦੀ ਹੈ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਪ੍ਰੋਗਰਾਮ ਕੋਈ ਵੀ ਹੋਵੇ, ਕੋਈ ਵੀ ਆਪਾਂ ਪ੍ਰੋਗਰਾਮ ਮਿਥਿਆ ਹੋਵੇ, ਬਸ ਸੰਗਤ ਕਰਨੀ ਚਾਹੀਦੀ ਹੈ। ਜਿਹੜਾ ਜੀਵ ਸੰਗਤ ਕਰਦਾ ਹੈ ਉਹਦਾ ਭਲਾ ਹੋ ਜਾਂਦਾ ਹੈ। ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ। ਸਾਰੀ ਸੰਗਤ ਪਿਆਰ ਬਖਸ਼ੋ। ਗੱਜ ਕੇ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਕਿਰਪਾ ਕਰਨ। ਇਹ ਸਨ ਸਤਿਕਾਰਯੋਗ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ, ਕੋਟ ਕੋਟ ਧੰਨਵਾਦ ਹੈ। ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਕਰਨ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤ ਰਹੀ ਹੈ। ਉਸ ਤੋਂ ਉਪਰੰਤ ਸਤਿਗੁਰਾਂ ਜੀ ਦੇ ਪਾਵਨ ਸਰੂਪ ਮਹਿਲਾਂ ਨੂੰ ਜਾਣੇ ਨੇ। ਸੰਗਤਾਂ ਨੇ, ਪਰਿਵਾਰ ਨੇ, ਵੀਰਾਂ ਨੂੰ ਬੇਨਤੀ ਹੈ ਕਿ ਸੇਵਾਦਾਰ ਉਹ ਗੁਰੂ ਦੀ ਗੋਦ ਵਿੱਚ ਆ ਜਾਣ। ਸਤਿਗੁਰਾਂ ਜੀ ਦੇ ਪਾਵਨ ਸਵਾਰੇ ਮਹਿਲਾਂ ਨੂੰ ਜਾਣਗੇ। ਪਰੰਤ ਗੁਰੂ ਕਾ ਲੰਗਰ ਤਿਆਰ ਹੈ। ਸਾਰੀ ਸੰਗਤ ਨੂੰ ਬੇਨਤੀ ਹੈ, ਆਈ ਸੰਗਤ ਨੂੰ, ਹਰੇਕ ਮਾਈ ਭਾਈ ਭੈਣ ਨੂੰ ਕਿ ਸਾਰੀ ਸੰਗਤ ਗੁਰੂ ਕਾ ਲੰਗਰ ਜ਼ਰੂਰ ਛਕ ਕੇ ਜਾਇਓ। ਪਾਤਸ਼ਾਹ ਕਿਰਪਾ ਕਰਨ, ਅੱਜ ਨਵੇਂ ਵੀਰ ਦੇ ਆਰੰਭੇ ਹੋਏ ਕਾਰਜ ਮਹਾਰਾਜ ਸਫਲੇ ਕਰਨ, ਕਿਰਤ ਕਮਾਈਆਂ 'ਚ ਬਰਕਤਾਂ ਪਾਉਣ, ਚੜ੍ਹਦੀ ਕਲਾ ਕਰਨ, ਨਾਮ ਦਾਨ ਗੁਰਸਿੱਖੀ ਜੀਵਨ ਦੀ ਦਾਤ ਸਤਿਗੁਰੂ ਜੀ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ?
ਚੜ੍ਹਦੀ ਕਲਾ ਜੀ। ਠੀਕ, ਇਹਨੂੰ ਕਹਿ ਦੇ।
ਫੇਸਬੁੱਕ, YouTube ਤੇ ਦੋਵਾਂ ਦੇ Live ਚਲਾਤੀ ਆ।
ਹਾਂ।